ਇਹ ਮੋਰਚਾ ਜੋ ਸੱਤ ਵੇਦ ਦੀਆਂ ਲਾਈਟਾਂ ਕੋਲੇ ਸਾਡਾ ਚੱਲ ਰਿਹਾ ਹੈ ਪਿਛਲਾ ਲਗਭਗ ਸਵਾ ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਉੱਥੇ ਅੱਜ ਜਿਹੜਾ ਇੱਕ ਸਾਡੇ ਨਾਲ ਮੌਲ ਬਣ ਰਿਹਾ ਮੌਲ ਕਰਕੇ ਦਰਖਤ ਕੱਟੇ ਜਾ ਰਹੇ ਨੇ ਦਰਖਤ ਜਿਹੜੇ ਬਰਮ ਦੇ ਦਰਖਤ ਖੜੇ ਨੇ ਉਹਨਾਂ ਦੀ ਜਿਹੜੀ ਗੈਲਰੀ ਲਾਈ ਹੈ ਜਿਹੜੀਆਂ ਲਾਈਆਂ ਗਰੀਲਾਂ ਲਾਈਆਂ ਯਾਤਰਾ ਲਾਈਆਂ ਉਹ ਬਰਮ ਦੀ ਜਗ੍ਹਾ ਵੀ ਨਹੀਂ ਛੱਡੀ ਜਿਸ ਦੀਆਂ ਅਸੀਂ ਲਿਖਤੀ ਦਰਖਾਸਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਚੀਫ ਸਕੱਟਰੀ ਪੰਜਾਬ ਐਸਐਸਪੀ ਬੁਖਾਰੀ डीसी ਮੋਹਰੀ ਤੇ ਬਨ ਵਿਭਾਗ ਦੇ ਮੰਤਰੀ ਦੇ ਡਾਇਰੈਕਟਰ ਨੂੰ ਦਿੱਤੀਆਂ ਤੇ ਕੱਲ ਪੋਡਾ ਕਮਾਡਾ ਦੇ ਪੀਓ ਸਾਹਿਬ ਨੂੰ ਮਿਲ ਕੇ ਆਈ ਸੀ ਸਟੇਟ ਅਫਰਮ ਜਿਨ੍ਹਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਕੋਈ ਵੀ ਦਰਖਤ ਕਟਿਆ ਨਹੀਂ ਜਾਊਗਾ ਬਿਨਾ ਪ੍ਰਵਾਨਗੀ ਦੇ ਬਿਨਾ ਕਿਸੇ ਕਾਇਦਾ ਕਾਨੂੰਨ ਦੇ ਮੁਤਾਬਕ ਹੋ ਕਾਰੋਬਾਰ ਕੱਲ ਉਹਨਾਂ ਦਾ ਕੰਮ ਵੀ ਰੋਕਦਾ ਸੀ ਕਹਿ ਕੇ ਵੀ ਤੁਸੀਂ ਅੰਦਰ ਜੋ ਮਰਜ਼ੀ ਕਰੋ ਜਦੋਂ ਤੱਕ ਇਹ ਦਰਖਤ ਬਾਹਰ ਨਹੀਂ ਛੱਡਦੇ ਤੁਸੀਂ ਵਰੰਦੇ ਉਦੋਂ ਤੱਕ ਇਹ ਜਿਹੜਾ ਕੰਮ ਰੁਕਿਆ ਰਹੇ ਤੇ ਅੱਜ ਸਾਡੇ ਕੋਲੇ ਬਖਤਿਆਰ ਸਿੰਘ ਹੈ ਇਹ ਕੰਪਨੀ ਚ 2 ਸਾਲ ਕੰਮ ਕਰਦਾ ਰਿਹਾ ਬਖਤਿਆਰ ਸਿੰਘ ਮੋਟਾ ਕੱਲ ਇਹਨਾਂ ਨਾਲ ਕੋਈ ਕਿਹਾ ਇਹਨਾਂ ਨੂੰ ਵੀ ਤੁਸੀਂ ਇੱਥੇ ਰੱਖਦੇ ਨਹੀਂ ਨਿਗਰਾਨੀ ਰੱਖਦੇ ਕੋਈ ਸ਼ੋਰ ਸ਼ਰਾਬਾ ਕੀਤਾ ਇਹਦੇ ਨਾਲ ਪਰ ਇਹਨੇ ਅੱਜ ਜਾ ਕੇ ਸਾਨੂੰ ਦੱਸਿਆ ਵੀ ਇਹ ਤੁਸੀਂ ਦਾ ਦਰਖਤ ਕੱਟਣ ਦੀ ਗੱਲ ਕਰ ਰਹੇ ਹੋ ਅੰਦਰਲੇ ਪਰ ਦਰਖਤ ਤਾਂ ਉੱਥੇ 40-50 ਕੱਟੇ ਪਏ ਨੇ ਜਿਨ੍ਹਾਂ ਦੀ ਅਸੀਂ ਅੱਜ ਵੀਡੀਓ ਫੋਟੋਆਂ ਤੁਹਾਡੇ ਕੋਲੇ ਦਿਖਾਤੀਆਂ ਤੁਹਾਨੂੰ ਸਾਰੀ ਪ੍ਰੈਸ ਨੂੰ ਉੱਥੇ ਦਿਖਾਈਆਂ ਗਈਆਂ ਜਿਨ੍ਹਾਂ ਦੇ ਨੰਬਰ ਵੀ ਇੱਕ ਟਾਲੀ ਦਾ ਦਰਖਤ ਹੈਗਾ ਇਹਦਾ 220 ਨੰਬਰ ਹੈ ਇੱਕ ਅੰਬ ਦਾ ਦਰਖਤ ਹੈ 362 ਨੰਬਰ ਜਿਹਦਾ ਇੱਕ ਟਾਣਾ ਬਹੁਤ ਮੋਟਾ ਜਿਹੜੇ ਹੈਗੇ ਵੱਡੇ ਪਏ ਨੇ ਦੇ ਦਰਖਤਾਂ ਦੀ ਜਿਹੜੀ ਐ ਜਦੋਂ ਗੈਲਰੀ ਲੱਗੇ ਲਗੀਆਂ ਚਾਦਰਾਂ ਲਗੀਆਂ ਐਂਗਲ ਲਗੇ ਨੇ ਉੱਥੇ ਜੇਸੀਬ ਮਸ਼ੀਨ ਨਾਲ ਤਰਖਤ ਪੱਤੇ ਗਏ ਜਿਹੜੇ ਦਰਖਤ ਪੱਤੇ ਵਿੱਚ ਮੁੰਡ ਦਿਖਾਏ ਅਸੀਂ ਵੱਡੇ ਤਾਂ ਅਸੀਂ ਤਾਂ ਕੱਲ ਲੈ ਕੇ ਗਏ ਸੀ ਉਹਨਾਂ ਕੋਲ ਫਰਿਆਦ ਵੀ ਦਰਖਤ ਛੱਡਣੇ ਚਾਹੀਦੇ ਪਰ ਦਰਖਤ ਵੱਢਣ ਦੀ ਜੇਕਰ ਸਜ਼ਾ ਹੋਵੇ ਉਹਨਾਂ ਦੇ ਖਿਲਾਫ ਅਸੀਂ ਅੱਜ ਜਿਹੜਾ ਕੰਪਨੀ ਦੇ ਖਿਲਾਫ ਕੰਪਨੀ ਦੀ ਮੈਨੇਜਮੈਂਟ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕਰਦੇ ਆ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ ਪਰਚਾ ਦਰਜ ਹੋਵੇ ਤਾਂ ਕਿ ਬਿਨਾਂ ਪਰਮਿਸ਼ਨ ਤੋਂ ਬਿਨਾਂ ਮਨਜ਼ੂਰੀ ਤੋਂ ਜੇ ਕੋਈ ਦਰਖਤ ਵੱਢਦਾ ਕਿ ਕੋਈ ਹੋਵੇ ਲੋਕਲ ਹੋਵੇ ਬਾਹਰੋਂ ਹੋਵੇ ਉਹ ਕੰਪਨੀ ਦੇ ਖਿਲਾਫ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋਵੇ ਤਾਂ ਕਿ ਮੁੜ ਕੇ ਕੋਈ ਤਰਖ ਜਿਹੜਾ ਬਿਨਾ ਪ੍ਰਮਾਣਿਕੀ ਦੇ ਬਿਨਾ ਪਰਮਿਸ਼ਨ ਤੇ ਪਟਿਆ ਨਾ ਜਾਵੇ ਮੈਂ ਤੁਹਾਡੇ ਰਾਹੀਂ ਡੀਸੀ ਮੋਹਾਲੀ ਐਸਐਸਪੀ ਮੋਹਾਲੀ ਤੇ ਈਓ ਕੁੱਡਾ ਨੂੰ ਜਿੱਤੇ ਕੱਲ ਮਿਲ ਕੇ ਆਏ ਆਂ ਜੀ ਅਸੀਂ ਈਆ ਈਓ ਕਮਾਟਾ ਨੂੰ ਸੱਚ ਤੇ ਉਹਨਾਂ ਨੇ ਕਿਹਾ ਸੀ ਵੀ ਕਾਰਵਾਈ ਹੋਊਗੀ ਪਰ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਆ ਕੇ ਖੁਦ ਮੌਕਾ ਦੇਖ ਸਕਦੇ ਆਂ ਨਹੀਂ ਸਾਡਾ ਇਹ ਵੀਡੀਓ ਰਾਹੀਂ ਸਾਰੇ ਦਰਖਤਾਂ ਦੀ ਜਿਹੜੀ ਵੱਢ ਪੜਾਈ ਹੈ ਉਹ ਤੁਸੀਂ ਦੇਖ ਸਕਦੇ ਆ ਤੇ ਅਸੀਂ ਇਹਨਾਂ ਦੇ ਖਿਲਾਫ ਹੁਣ ਸਭ ਤੋਂ ਸਖਤ ਕਾਰਵਾਈ ਬੰਗਦੇ ਆ ਜੇਕਰ ਨਹੀਂ ਕਾਰਵਾਈ ਹੋਊਗੀ ਅਸੀਂ ਅਗਲਾ ਜਿਹੜਾ ਕੋੜ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਇਹਨਾਂ ਦੇ ਖਿਲਾਫ ਲੋਕ ਸੜਕਾਂ ਦੇ ਵੀ ਜਿਹੜੇ ਵਾਤਾਵਰਣ ਪ੍ਰੇਮੀ ਨੇ ਚਾਹੋ ਜ਼ਿਲ੍ਹਾ ਮੋਹਾਲੀ ਦੇ ਹੋਣ ਜਾਂ ਪੂਰੇ ਪੰਜਾਬ ਦੇ ਹੋਣ ਸਾਡੀਆਂ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਹੈ ਤੁਹਾਡੇ ਰਾਹੀਂ ਵੀ ਆਓ ਕਿ ਦਰਖਤ ਬਚਾਓ ਜੋ ਸਾਨੂੰ ਬਚਾਉਂਦੇ ਨੇ ਉਹਨਾਂ ਨੂੰ ਵੀ ਅਸੀਂ ਬਚਾਉਣ ਦਾ ਜਿਹੜਾ ਹੌਕਾ ਦੀਜੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਹਾਂਜੀ ਬਾਦ ਮੈਂ ਮਾਸਟਰ ਬਨਵਰੀ لال ਗੈਪੀਂ ਚੇਰਪਾਲ ਵੈਗੁਰਜੀ ਦੇ ਸਾਥ ਨਾਲ ਮੈਂ ਜਰਵ ਪੁਰਪੁਰ ਮੋਰਚਾ ਜੋ ਕਿ ਮਹਾਲੀ ਤੇ ਸੱਜ ਤੇ ਲੱਗਾ ਹੈ ਉਹ ਜਿਹੜਾ ਮਾਲ ਜਿਹੜਾ ਇਹ ਬਣਾ ਰਹੇ ਨੇ ਪਰ ਉਹਨਾਂ ਦੀ ਬੈਰੀਕੇਟਿੰਗ ਕੀਤੀ ਹੈ ਉਹਦੇ ਵਿੱਚ ਕੱਲ ਇਸ ਸੰਬੰਧ ਦੇ ਵਿੱਚ ਅਸੀਂ ਗਮਾਂਡਾ ਦੇ ਈਓ ਨੂੰ ਮਿਲੇ ਉਸ ਨੇ ਕਿਹਾ ਕਿ ਕੋਈ ਵੀ ਬੰਦਾ ਇਸੇ ਵੀ ਕਾਰਨ ਤੇ ਇਹਦੀ ਇੱਕ ਟੈਲੀਵਿਜ਼ਨ ਕੱਟ ਸਕਦਾ ਜਦੋਂ ਕਿ ਦੇਖਣ ਤੇ ਆਇਆ ਕਿ ਜਿਹੜਾ ਬੰਦਾ ਇੱਥੇ ਸੁਪਰੀਵਾਈਜ਼ ਲੱਗਾ ਉਹਨੇ ਦੱਸਿਆ ਕਿ ਇੱਥੇ ਬਹੁਤ ਸਾਰੇ ਤੜਪਤੇ ਰਹੇ ਨੇ ਔਰ ਉਹ ਤੜਤਾਲੀ ਜਿਹੜੀ ਆ ਜਿਹੜੀ ਆਪੀ ਵੀਡੀਓ ਬਣਾਈ ਆ ਉਹ ਵੀ ਸਾਡੇ ਕੋਲ ਆ ਅਸੀਂ ਗ੍ਰੀਨ ਟਿਰਮਨ ਜੋ ਦਿੱਲੀ ਆ ਉਸ ਨੂੰ ਵੀ ਅਪਰੋਚ ਕੀਤਾ ਕਿ ਇਹ ਜਿਹੜਾ ਵਾਤਾਵਰਣ ਪ੍ਰੇਮੀਆਂ ਨੂੰ ਅਪਰੋਚ ਕੀਤੀ ਆ ਪਰ ਆਓ ਰਲ ਮਿਲ ਕੇ ਦਰਤਾਂ ਨੂੰ ਬਚਾਓ ਪਰ ਫਿਰ ਵੀ ਸਭ ਕੁਝ ਕਰਦੇ ਹੋਏ ਵੀ ਇਹਨਾਂ ਨੇ ਡਾਕਸ ਜਿਹੜੇ ਨੇ ਕੱਟ ਲਏ ਨੇ ਜਿਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਪੁੱਤਣਾ ਪੈਣਾ ਔਰ ਮੈਂ ਇਹ ਜਿਹੜੀ ਹੈਗੀ ਆ ਕੰਪਨੀ ਇਹ ਜਿਹੜੀ ਬਾਦ ਦੀ ਕੰਪਨੀ ਇੰਡੀਆ ਦੀ ਹੈ ਹੀ ਨਹੀਂ ਉਹ ਇੰਡੀਆ ਨੂੰ ਤਬਾਹ ਕਰਨ ਤੇ ਲੱਗੇ ਨੇ ਅਸੀਂ ਇਹੋ ਜੀ ਜਿਹੜੀ ਤਪਾਈ ਨਹੀਂ ਹੋਣ ਦਾਂਗੇ ਗੈਪੀਨ ਗੈਪਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬੰਜੀ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜਿੱਕੀ ਖਤੇ ਪੰਜਾਬ ਸਰਕਾਰ ਕਿਸ ਰਾਹ ਤੇ ਤੁਰ ਪਈ ਹੈ ਕਿ ਪਹਿਲਾਂ ਮੱਤੇਵਾੜ ਵਾਲਾ ਜੰਗਲ ਖਤਮ ਕੀਤਾ ਹੁਣ ਮੁਹਾਲੀ ਦੇ ਵਿੱਚ ਜਿਹੜੇ ਰੁੱਖਾਂ ਦੇ ਉੱਤੇ ਨੰਬਰ ਲੱਗੇ ਜਿਹੜੇ ਕੱਟੇ ਨਹੀਂ ਜਾ ਸਕਦੇ ਉਹਦੇ ਬਾਰੇ ਕੁੰਬੜਾ ਸਾਹਿਬ ਨੇ ਦੱਸਿਆ ਕਿ ਕਿਵੇਂ ਟ੍ਰਿਬਿਊਨਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਲਿਖਿਆ ਸੁਪਰੀਮ ਕੋ ਆਪਣਾ ਸੌਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਲਿਖਿਆ ਹੋਰ ਜਿਹੜੇ ਵੀ ਅਧਿਕਾਰੀ ਇਹਦੇ ਇਸ ਮਾਮਲੇ ਦੇ ਨਾਲ ਇਸ ਮਾਮਲੇ ਦੇ ਨਾਲ ਸੰਬੰਧਿਤ ਨੇ ਉਹਨਾਂ ਸਾਰਿਆਂ ਨੂੰ ਮਿਲੇ ਈਓ ਕਮੰਡਾ ਨੂੰ ਮਿਲੇ ਨੇ ਜਿਹੜਾ ਕੰਮ ਨਹੀਂ ਹੋ ਸਕਦਾ ਉਹ ਕੰਮ ਕਰਵਾ ਰਹੀ ਹੈ ਸਰਕਾਰ ਤੇ ਇਸ ਸਰਕਾਰ ਬਾਰੇ ਜੇ ਮੈਂ ਕਹਾ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਊਂ ਕਮਲੀ ਇੱਕ ਮਾਈ ਫਰਾ ਸਿਵਿਆਂ ਦੇ ਪੈ ਗਈ ਪੰਜਾਬ ਸਰਕਾਰ ਦਾ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪਿਆ ਕਿ ਉਹ ਹਰ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਧੋਖਾ ਮਾਰੀ ਹੈ ਪੰਜਾਬ ਦਾ ਪੈਸਾ ਦਿੱਲੀ ਨੂੰ ਭੇਜਿਆ ਜਾਂਦਾ ਹੈ ਪੰਜਾਬ ਦੇ ਹੈਲੀਕਾਪਟਰ ਦਿੱਲੀ ਦੇ ਰਾਜੇ ਦੇ ਲਈ ਕਿਸੇ ਦੇ ਲਈ ਘੁਮਾਏ ਜਾ ਰਹੇ ਸੀ ਹੁਣ ਜਿਹੜਾ ਇਹ ਵਾਤਾਵਰਣ ਨੂੰ ਖਰਾਬ ਕਰਨ ਲੱਗੇ ਨੇ ਤਾਂ ਉਹ ਸਿੱਖੀ ਰਹਿਤ ਮਰਿਆਦਾ ਗੁਰਸਿੱਖਾਂ ਗੁਰਨਾਨਕ ਪਾਤਸ਼ਾਹ ਜੀ ਦੀ ਜਿਹੜੀ ਆਈਡੀਓਲੋਜੀ ਜਿਹੜੀ ਉਹਨਾਂ ਨੇ ਦਿੱਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਇਹਦੇ ਵੀ ਖਿਲਾਫ ਚੱਲ ਪਈ। ਸੋ ਇਹ ਸਰਕਾਰ ਦਾ ਦਿਵਾਲੀਆਪਣਾ ਸਰਵਾ ਸਰਕਾਰ ਦੀ ਪੰਜਾਬ ਸਰਕਾਰ ਦੀ ਨਲੈਕੀ ਹੈ। ਜਾਂ ਮੈਂ ਇਾਂ ਕਹਾਂ ਕਿ ਪੰਜਾਬ ਸਰਕਾਰ ਦਾ ਇਹਨਾਂ ਨੂੰ ਪਤਾ ਹੈ ਕਿ ਅੰਤਲੇ ਸਾਹਾਂ ਦੇ ਉੱਤੇ ਹੈ। ਕਹਿੰਦੇ ਦੀਵਾ ਜਦੋਂ ਬੁਝਣ ਵਾਲਾ ਹੁੰਦਾ ਉਹ ਤੋਂ ਫੜਫੜਾਉਂਦਾ ਬਹੁਤ ਜ਼ਿਆਦਾ। ਉਹ ਹਿਸਾਬ ਇਹ ਹੁਣ ਫੜਫੜਾਉਣ ਲੱਗੇ ਜ਼ਿਆਦਾ ਇਹਨਾਂ ਨੂੰ ਪਤਾ ਲੱਗਿਆ ਵੀ ਅਗਲੀ ਵਾਰ ਜਿਹੜੀ ਸਾਡੀ ਸਰਕਾਰ ਆ ਪਤਾ ਨਹੀਂ ਬਣਦੀ ਕਿ ਨਹੀਂ ਬਣਨੀ ਦਿੱਲੀ ਵਾਲਾ ਹਾਸ਼ਰ ਪੰਜਾਬ ਦੇ ਵਿੱਚ ਵੀ ਹੋਣਾ ਤੇ ਹੁਣ ਇਹ ਵੱਡਾ ਧਰ ਲਿਆ ਇਹਨਾਂ ਨੇ ਨੋਟ ਕਮਾਉਣ ਵਾਲ ਨੂੰ ਪਤਾ ਨਹੀਂ ਕਿੰਨੇ ਪੈਸੇ ਲਏ ਹੋਣਗੇ ਇਸ ਕੰਪਨੀ ਤੋਂ ਜਿਹੜੀ ਫੀਨਿਕਸ ਕੰਪਨੀ ਨੂੰ ਇਹਨਾਂ ਨੇ ਠੇਕਾ ਦਿੱਤਾ ਇੱਥੇ ਮਾਲ ਬਣਾਉਣ ਦਾ ਜਾਂ ਉਹਨਾਂ ਨੂੰ ਵੇਚੀ ਹੈ ਜ਼ਮੀਨ ਉਹ ਜੀ ਸਦ ਕੇ ਵੇਚਣ ਪਰ ਜਿਹੜੇ ਰੁੱਖ ਨੇ ਉਹਨਾਂ ਨੂੰ ਕੱਟਣਾ ਪੰਜਾਬ ਦੇ ਨਾਲ ਇੱਕ ਧਰੋ ਹੈ ਇਸ ਧਰੋ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਾਨੂੰ ਮੱਤੇਵਾਲ ਵਾਲਾ ਚਾਹੇ ਮੋਰਚਾ ਇੱਥੇ ਕਿਉਂ ਨਾ ਲਾਉਣਾ ਪਵੇ ਇੱਕ ਇੱਥੇ ਮੋਰਚਾ ਲਾਵਾਂਗੇ ਸਾਹਿਬ ਬਲਵਿੰਦਰ ਸਿੰਘ ਕੁੰਬੜਾ ਦੇ ਨਾਲ ਖੜੇ ਆ ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਇਸ ਮਲੇ ਦੇ ਉੱਤੇ ਆਪਾਂ ਥੋੜੇ ਜਿਏ ਇਕਜੁੱਟ ਹੋਈਏ ਪਾਰਟੀ ਲੈਵਲ ਆਪਣੇ ਨਿਜੀ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਤੋਂ ਉੱਪਰ ਉੱਠ ਕੇ ਇਹ ਇੱਕ ਵਾਤਾਵਰਣ ਦਾ ਮਾਹੌਲ ਹੈ ਵਾਤਾਵਰਣ ਦੀ ਗੱਲਬਾਤ ਹੈ ਇਹਨੂੰ ਸਾਂਭਣ ਦੇ ਲਈ ਇਹਨੂੰ ਇਹਨੂੰ ਬਚਾਉਣ ਦੇ ਲਈ ਆਪਾਂ ਇੱਕ ਜੁੱਟ ਹੋ ਕੇ ਜੇ ਕੋਈ ਮੋਰਚਾ ਲਾਉਣਾ ਪਿਆ ਤਾਂ ਮੈਸੇ ਮੈਂ ਉਮੀਦ ਕਰਦਾ ਤਵਕਕੋ ਕਰਦਾ ਮੈਂ ਪੰਜਾਬ ਸਰਕਾਰ ਦੇ ਕੋਲੋਂ ਕਿ ਉਹਨਾਂ ਦੇ ਹੋ ਸਕਦਾ ਇਹ ਨੋਟਿਸ ਦੇ ਵਿੱਚ ਨਾ ਆਈ ਹੋਵੇ ਕਿ ਇਹ ਰੁਕ ਵੱਡੇ ਜਾ ਰਹੇ ਨੇ ਪਰ ਇਦਾਂ ਹੁੰਦਾ ਨਹੀਂ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੁੰਦਾ ਕਿ ਕੰਮ ਕਿੱਦਾਂ ਹੋਇਆ ਇਹਦੇ ਬਾਰੇ ਹੁਣ ਸਰਕਾਰ ਦੱਸੂਗੀ ਪਰ ਇਹ ਕੰਮ ਸਰਕਾਰ ਜੇ ਨਾ ਹੋਣ ਦੇਵੇ ਤਾਂ ਬਿਹਤਰ ਹੈ ਨਹੀਂ ਤਾਂ ਜੇ ਸਾਨੂੰ ਸੰਘਰਸ਼ ਵਿੱਢਣਾ ਪਿਆ ਤਾਂ ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਆਂ ਐਵੇਂ ਇੱਕ ਮੈ ਮੈਨੂੰ ਇੱਕ ਹਫਤਾ ਜੀ ਛੋਟੀ ਯਾਦ ਆ ਗਈ ਉਹ ਮੈਂ ਤੁਹਾਨੂੰ ਸਾਂਝੀ ਕਰਾਂ ਤੁਹਾਡੇ ਨਾਲ ਐਵੇਂ ਭਰ ਮੈਂ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ 204 ਲੋਕੋ ਫਦਲਾ ਲਿਆਂ ਵੀ ਜਿਹੜੀ ਮੁੱਕਣੀ ਨਹੀਂ ਐਡੀ ਲੰਮੀ ਆ ਸਾਡੀ ਕਤਾਰ ਲੋਕੋ ਵੇਲੜ ਵਗ ਨਹੀਂ ਖੇਤਾਂ ਵਿੱਚ ਬੜਨ ਦੇਣੇ ਕਿਉਂਕਿ ਸਾਡੇ ਮੱਕ ਹੱਕਾਂ ਦੀ ਮੱਕੀ ਤਾਂ ਹੋਈ ਚਾਬੂ ਵੇਲੜ ਵਗ ਨਹੀਂ ਖੇਤਾਂ ਵਿੱਚ ਬੜਨ ਦੇਣੇ ਸੋ ਇਹ ਅਸੀਂ ਇਦਾਂ ਦੇ ਜਿਹੜਾ ਪੰਜਾਬ ਦਾ ਵਾਤਾਵਰਣ ਨੂੰ ਸਰਕਾਰਾਂ ਦਾ ਵਾਤਾਵਰਣ ਬਚਾਉਣ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰ ਵਾਤਾਵਰਣ ਨੂੰ ਖਰਾਬ ਕਰ ਰਹੀ ਹੈ ਪੰਜਾਬ ਦੇ ਵਿੱਚ ਪਹਿਲਾਂ ਨਸ਼ਾ ਤਸਕਰੀ ਫਿਰ ਉਸ ਤੋਂ ਬਾਅਦ ਗੈਂਗਸਟਰ ਬਾਅਦ ਤੇ ਹੁਣ ਆ ਜਿਹੜਾ ਰੁੱਖਾਂ ਦਾ ਰੁੱਖਾਂ ਦੇ ਮਗਰ ਜਿਹੜੀ ਸਰਕਾਰ ਪੈ ਗਈ ਹੈ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਚਾਹੇ ਸਾਨੂੰ ਜੇ ਸਾਹਤ ਤੱਕ ਜਾਣਾ ਪਵੇ ਇੱਥੇ ਮੋਰਚੇ ਵੀ ਲਾਵਾਂਗੇ ਤੇ ਮਾਨ ਸਾਹਿਬ ਯਾਦ ਕਰੋ ਇਹ ਉਹੀ ਧਰਤੀ ਆ ਜਿੱਦੇ ਸਾਹਮਣੇ ਤੁਸੀਂ ਖੜ ਕੇ ਕਦੇ ਮੋਰਚਾ ਲਾਇਆ ਸੀ ਤੇ ਇਹ ਅੰਬ ਸਾਹਿਬ ਗੁਰਦੁਆਰੇ ਦੇ ਸਾਹਮਣੇ ਮਨੁਚੇਤਾ ਅੱਜ ਉਹ ਅਸੀਂ ਤੁਹਾਡੇ ਨਾਲ ਹੀ ਹੁੰਦੇ ਸੀ ਉਦੋਂ ਜਦੋਂ ਤੁਸੀਂ ਇੱਥੇ ਬੇਹੋਸ਼ ਹੋ ਕੇ ਡਿੱਗੇ ਸੀ ਧੁੱਪ 'ਚ ਕਿਉਂਕਿ ਉਦੋਂ ਰੁੱਖ ਨਹੀਂ ਸੀਗੇ ਤੇ ਹੁਣ ਜਿਹੜੇ ਰਹਿੰਦੇ ਰੁੱਖ ਨੇ ਜੇ ਤੁਸੀਂ ਉਹ ਵੀ ਵੜਾਉਣੇ ਆ ਤਾਂ ਪੰਜਾਬ ਦੀ ਜਵਾਨੀ ਵੀ ਇਦਾਂ ਬੇਹੋਸ਼ ਹੋ ਕੇ ਡਿੱਗੂ ਤੇ ਅਸੀਂ ਇਹ ਕੰਮ ਦੇ ਲਈ ਕੁੰਬੜਾ ਸਾਹਿਬ ਅਤੇ ਰੈਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਆਖਰੀ ਦਮ ਤੱਕ ਖੜਾਂਗੇ ਪੰਜਾਬ ਦੀ ਇਸ ਰੁੱਖਾਂ ਦੀ ਇਸ ਵਾਤਾਵਰਣ ਨੂੰ ਬਚਾਉਣ ਲਈ ਇਹਨਾਂ ਰੁੱਖਾਂ ਦੀ ਕਟਾਈ ਨਹੀਂ ਹੋਣ ਦੇਵਾਂਗੇ ਇਹਨਾਂ ਕੁਝ ਕਹਿੰਦਾ ਹੋਇਆ ਛੇਮੰਦਰ ਜਾ ਚੱਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਵਾਸ ਤੋਂ ਮਿਲਿਆ ਤੇ ਇਹਦੇ ਬਾਰੇ ਕੀ ਕਿਹਾ ਇਹਦੀ ਸਾਡੀਆਂ ਜਿਹੜੀਆਂ ਇੱਥੇ ਦੋ ਸਾਈਡਸ ਆਪਸ਼ਨ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਵੱਲੋਂ ਕੰਮ ਕੀਤਾ ਜਾ ਰਿਹਾ ਉਹਦੇ ਰਿਗਾਰਡਿੰਗ ਸਾਡੇ ਜਿਹੜੇ ਕੁਝ ਸਮਾਜ ਸੇਵੀ ਉਹਨਾਂ ਵੱਲੋਂ ਜਿਹੜੀ ਹੈ ਰਿਪਰੈਜੈਂਟੇਸ਼ਨ ਦਿੱਤੀ ਗਈ ਹੈ ਰਿਗਾਰਡਿੰਗ ਕਟਿੰਗ ਆਫ ਟਰੀਜ਼ ਉਮੈਂ ਅਸ਼ੂਰ ਕਰਦਾ ਕਿ ਪ੍ਰੋਪਰ ਪ੍ਰੋਸੀਜਰ ਔਰ ਪਾਪਰ ਜਿਹੜਾ ਹੈਗਾ ਐਸ ਪਰ ਲਾ ਜੋ ਵੀ ਲੇਟ ਡਾਊਨ ਹੈ ਉਸ ਤੋਂ ਬਿਨਾ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾਊਗੀ ਨਾ ਕਿਸੇ ਹੋਰ ਨੂੰ ਕਰਨ ਦਿੱਤੇ ਜਾਊਗੀ ਜੋ ਵੀ ਕਾਰਵਾਈ ਹੋਏਗੀ ਉਹ ਐਸ ਪਰ ਲਾ ਜੋ ਪ੍ਰੋਸੀਜਰ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਊਗੀ ਠੀਕ ਥੈਂਕ ਯੂ ਸਰ ਉਹ ਇੱਲਾਕਾ ਮੈਨੂੰ ਕਿੰਨਾ ਨੰਬਰ ਆ ਰਿਹਾ ਹੈ ਨੰਬਰ ਲਗਾ ਯਾਰ ਆਏ ਗਏ ਨੇ ਇਹਦੇ ਕੋਲ ਲਾਈਟ ਵੱਡ ਨਹੀਂ ਹੈ ਉਹ ਜਿਹੜੇ بڑے ਡਰੱਕਟ ਨੇ ਜਿਹੜੀ ਨਾਲ ਨਲ ਭੋਲ ਭੂਲ ਦੇ ਕੇ ਪੰਜ ਚਾਰ ਕੁਟਰ ਆ ਵਾ ਆਪ ਪੰਜ ਚਾਰ ਕੁਟਰ ਖੜੇ ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਉਹ 220 ਨੰਬਰ ਇਹ ਤਾਂ ਡਿਊਟੀ ਕਰਨੀ ਹੈ ਕੋਈ ਟਾਣੀ ਨਹੀਂ ਕੋਈ ਛੇੜ ਸਕਦਾ ਆਉ ਨੂੰ ਪੱਟੇ ਤੇ ਦਿਖਾਣੇ ਵੀ ਪੱਟੇ ਤੇ ਰੱਖਤਾ ਬਿਨਾਂ ਪਰਮਿਸ਼ਨ ਦੀ ਦਿਵਾਂਕਰ ਲਗਾਈ ਗਿਆ ਮੁਖਤਿਆਰ ਲੈ ਕੇ ਆਏ ਸੀ ਉਹਨਾਂ ਨੂੰ ਆ ਉਹ ਤੋਂ ਪਹਿਲਾਂ ਸੁਪਰਵਾਈਜ਼ ਤੁਸੀਂ ਤੂੰ ਹੀ ਸੀ ਆਓ ਜੀ ਅੱਗੇ ਅੱਗੇ ਦੇਖੋ ਅੱਜ ਦੀਗਾ ਬਾਰੂ ਅੱਜ ਕੰਪਨੀਆਂ ਨੇ ਲਿਬਰ ਲਈ ਜੇ ਲੱਗਦੀ ਹੈ ਇਹਦੀ ਪਰਲੇ ਪਾਸੇ ਤੇ ਲੋਟ ਆਊਗੀ ਬਾਹਰਲੇ ਪਾਸੇ ਜੇ ਨੰਬਰ ਪਹਿਲੇ ਪਾਸੇ ਹੁੰਦਾ ਨਾ ਨੰਬਰ ਨਾ ਉੱਪਰ ਹੁੰਦਾ ਯਾਰ ਨੰਬਰ ਹੈ ਨਹੀਂ ਚਲ ਜੜ ਦੱਖ ਰਾਸਤਾ ਆਹ ਮੋੜ ਤੋਂ ਪਿਆ ਕਰਾ ਬਹੁਤ ਸਾਰੇ ਜੂਮ ਮਾਰਿਓ ਤੇ ਆਹ ਦੇਖੋ ਅੰਦਰ ਰਕਤੇ ਆਹ ਦੇਖ ਆਹ ਰਕਤੇ ਪੱਤੇ ਮੋੜੇ ਦਰਕਤੇ ਆਹ ਇਹ ਮੋਝੜਾ ਨਹੀਂ ਇੱਧਰ ਜੂਮ ਮਾਰਿਓ ਤੇ ਆਹ ਲਓ ਔਰ ਟਾਣੀਆਂ ਸਾਰੀਆਂ ਪੱਤੇ ਟਾਣੀਆਂ ਆ ਦੇ ਜੀ ਇਦਰਾਹ ਵੱਟ ਗਈ ਜਿਹੜੇ ਗਏ। ਇਹ ਕਾਉ ਜੂਮ ਮਾਰੇ ਹੋ ਪਰਾਂ ਪਰ ਨਹੀਂ ਪਰ ਨਹੀਂ। ਉਹ ਜੋ ਵੀ ਬਥੇਰੀਆਂ ਪਈਆਂ ਹੋਰਾ ਆ ਦੇਖ ਸਾਰੇ ਲੁਕੋਈਆਂ ਆ ਇਹਦੇ ਵਿੱਚ। ਆਜੀ ਉੜਿਆ। ਆ ਦੇ ਗ੍ਰੀਨ ਆ ਮੁੱਕੇ ਛੜਾਂ ਪਈਆਂ। ਆਹ ਪਾ ਲੈ ਜਿੰਨਾ ਜਬਾ ਕਰੀਆਂ। ਆਕੇ ਇਧਰ। ਕੋਈ ਨਹੀਂ। ਤੇ ਬ੍ਰੀਕ ਹੁੰਦੇ ਕਰਦੇ ਚੱਕਰ ਨਿਗਾ ਮਾਰੋ ਤੁਸੀਂ ਆਪਾਂ ਨੇ ਧਿਆਨ ਨਹੀਂ ਗਿਆ ਸਾਹਮਣੇ ਦੇ ਕਿੱਡਾ ਮੁੱਢ ਪਿਆ ਆ ਵਿੱਚ ਦੇਖੋ ਮੁੱਢਾ ਦਿਖਾਇਓ ਨੇੜੇ ਕਰਕੇ ਆ ਦੇਖੋ ਅੰਦਰ ਦੇਖੋ ਆ ਜੜ ਦੇਖੋ ਆ ਤੁਹਾਡੇ ਅੱਗੇ ਨੰਬਰ ਇਹਦਾ ਕਿੰਨਾ ਆਇਆ ਹਾਂ ਹਾਂ ਇਹ ਜਿੰਨੇ ਆ ਰਹੇ ਨੇ ਸਾਹ ਪਾੜੇ ਹੋਏ ਆ ਪਾੜੇ ਹੋਏ ਆ ਪਾੜੇ ਹੋਏ ਆ ਨੰਬਰ ਹੋ ਗੋ ਨੰਬਰ ਉਹ ਦੇਖਦਾ ਸਹੀ ਆ ਦੇਖੋ ਇਹਦਾ ਨੰਬਰ ਇਹ ਹੈ Oh, waarom kan dat eruitzien? Ik weet het niet, ja. ja, ik ਫੇਦਰ ਰੱਖਤੇ ਚਕਵਾਣਗੇ ਜਿਹੜੇ ਕਿਰੇ ਹੋਏ ਨੇ ਨਾ ਆਪਾਂ ਵੀਡੀਓ ਬਣਾਣੀ ਨਹੀਂ ਉਹ ਵੀ ਪਰਮਿਸ਼ਨ ਪਾਰਿਆ ਉਹ ਦਰਖਤ ਸੁਪਾਈ ਕਰਵਾਣਗੇ ਹੁਣ ਕੋਈ ਗੱਲ ਨਹੀਂ ਕੋਈ ਨਾ ਭਰਾਈ ਜਾਣ ਹੁੰਦਾ ਕੋਈ ਨਾ ਭਰਾਈ ਕਾਹੀ ਹੈ ਇਲਮਾ ਤਾਂ ਅੰਦਰ ਨਹੀਂ ਬੜਾ ਜੀ ਅੰਦਰ ਤਾਂ ਇਹਦੇ ਟਿੱਕੜੇ ਮੁੱਟ ਨਹੀਂ ਆਪਾਂ ਲਿ ਸਟੇਟਮੈਂਟ ਦੇ ਦੇ ਗਏ ਠੰਡੀ ਹਵਾ ਹੁੰਦੀ ਹੈ ਜੀਰਾ ਜੀ ਅੰਬ ਹੈ ਅੰਬ ਲਿਖਿਓ 300 300 ਹਾਂਜੀ ਬੰਦੀ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਕਿਸ ਰਾਹ ਤੇ ਤੁਰ ਪਈ ਹੈ ਕਿ ਪਹਿਲਾਂ ਮੱਤੇਵਾੜ ਵਾਲਾ ਜੰਗਲ ਖਤਮ ਕੀਤਾ ਹੁਣ ਮੁਹਾਲੀ ਦੇ ਵਿੱਚ ਜਿਹੜੇ ਰੁੱਖਾਂ ਦੇ ਉੱਤੇ ਨੰਬਰ ਲੱਗੇ ਜਿਹੜੇ ਕੱਟੇ ਨਹੀਂ ਜਾ ਸਕਦੇ ਉਹਦੇ ਬਾਰੇ ਕੁੰਬੜਾ ਸਾਹਿਬ ਨੇ ਦੱਸਿਆ ਕਿ ਕਿਵੇਂ ਟ੍ਰਿਬਿਊਨਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਲਿਖਿਆ ਸੁਪਰੀਮ ਕੋ ਆਪਣਾ ਸੌਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਲਿਖਿਆ ਹੋਰ ਜਿਹੜੇ ਵੀ ਅਧਿਕਾਰੀ ਇਹਦੇ ਇਸ ਮਾਮਲੇ ਦੇ ਨਾਲ ਇਸ ਮਾਮਲੇ ਦੇ ਨਾਲ ਸੰਬੰਧਤ ਨੇ ਉਹਨਾਂ ਸਾਰਿਆਂ ਨੂੰ ਮਿਲੇ ਈਓ ਕਮੰਡਾ ਨੂੰ ਮਿਲੇ ਨੇ ਜਿਹੜਾ ਕੰਮ ਨਹੀਂ ਹੋ ਸਕਦਾ ਉਹ ਕੰਮ ਕਰਵਾ ਰਹੀ ਹੈ ਸਰਕਾਰ ਤੇ ਇਸ ਸਰਕਾਰ ਬਾਰੇ ਜੇ ਮੈਂ ਕਹਾ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਊ ਕਮਲੀ ਇੱਕ ਮਾਈ ਰਾਸਿਵਿਆਂ ਦੇ ਪੈ ਗਈ ਪੰਜਾਬ ਸਰਕਾਰ ਦਾ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪਿਆ ਕਿ ਉਹ ਹਰ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਤ੍ਰੋਕ ਮਾਰੀ ਹੈ ਪੰਜਾਬ ਦਾ ਪੈਸਾ ਦਿੱਲੀ ਨੂੰ ਭੇਜਿਆ ਜਾਂਦਾ ਹੈ ਪੰਜਾਬ ਦੇ ਹੈਲੀਕਾਪਟਰ ਦਿੱਲੀ ਦੇ ਰਾਜੇ ਦੇ ਲਈ ਕਿਸੇ ਦੇ ਲਈ ਘੁਮਾਏ ਜਾ ਰਹੇ ਸੀ ਹੁਣ ਜਿਹੜਾ ਇਹ ਵਾਤਾਵਰਣ ਨੂੰ ਖਰਾਬ ਕਰਨ ਲੱਗੇ ਨੇ ਤਾਂ ਉਹ ਸਿੱਖੀ ਰਹਿਤ ਮਰਿਆਦਾ ਗੁਰਸਿੱਖਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਆਈਡੀਓਲੋਜੀ ਜਿਹੜੀ ਉਹਨਾਂ ਨੇ ਦਿੱਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਇਹਦੇ ਵੀ ਖਿਲਾਫ ਚੱਲ ਪਈ ਸੋ ਇਹ ਸਰਕਾਰ ਦਾ ਦਿਵਾਲੀਆਪਨ ਹੈ ਸਰਵਤ ਸਰਕਾਰ ਦੀ ਪੰਜਾਬ ਸਰਕਾਰ ਦੀ ਨਲਾਕੀ ਹੈ ਜਾਂ ਮੈਂ ਇਾਂ ਕਹਾਂ ਕਿ ਪੰਜਾਬ ਸਰਕਾਰ ਦਾ ਇਹਨਾਂ ਨੂੰ ਪਤਾ ਹੈ ਕਿ ਅੰਤਲੇ ਸਾਹਾਂ ਦੇ ਉੱਤੇ ਹੈ ਕਹਿੰਦੇ ਦੀਵਾ ਜਦੋਂ ਬੁਝਣ ਵਾਲਾ ਹੁੰਦਾ ਉਹ ਤਾਂ ਫੜਫੜਾਉਂਦਾ ਬਹੁਤ ਜ਼ਿਆਦਾ ਉਹ ਹਿਸਾਬ ਇਹ ਹੁਣ ਫੜਫੜਾਉਣ ਲੱਗ ਗਏ ਜ਼ਿਆਦਾ ਇਹਨਾਂ ਨੂੰ ਪਤਾ ਲੱਗਿਆ ਵੀ ਅਗਲੀ ਵਾਰ ਜਿਹੜੀ ਸਾਡੀ ਸਰਕਾਰ ਆ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ ਦਿੱਲੀ ਵਾਲਾ ਹਾਸ਼ਰ ਪੰਜਾਬ ਦੇ ਵਿੱਚ ਵੀ ਹੋਣਾ ਤੇ ਹੁਣ ਇਹ ਬਾਡਾ ਧਰ ਲਿਆ ਇਹਨਾਂ ਨੇ ਨੋਟ ਕਮਾਉਣ ਵਾਲ ਨੂੰ ਪਤਾ ਨਹੀਂ ਕਿੰਨੇ ਪੈਸੇ ਲਏ ਹੋਣਗੇ ਇਸ ਕੰਪਨੀ ਤੋਂ ਜਿਹੜੀ ਫੀਨਿਕਸ ਕੰਪਨੀ ਨੂੰ ਇਹਨਾਂ ਨੇ ਠੇਕਾ ਦਿੱਤਾ ਇੱਥੇ ਮਾਲ ਬਣਾਉਣ ਦਾ ਜਾਂ ਉਹਨਾਂ ਨੂੰ ਵੇਚੀ ਹੈ ਜ਼ਮੀਨ ਉਹ ਜੀ ਸਦਕੇ ਵੇਚਣ ਪਰ ਜਿਹੜੇ ਰੁੱਖ ਨੇ ਉਹਨਾਂ ਨੂੰ ਕੱਟਣਾ ਪੰਜਾਬ ਦੇ ਨਾਲ ਇੱਕ ਧਰੋ ਹੈ ਇਸ ਧਰੋ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਾਨੂੰ ਮੱਤੇਵਾਲ ਵਾਲਾ ਚਾਹੇ ਮੋਰਚਾ ਇੱਥੇ ਕਿਉਂ ਨਾ ਲਾਉਣਾ ਪਵੇ ਇੱਕ ਇੱਥੇ ਮੋਰਚਾ ਲਾਵਾਂਗੇ ਸਾ ਪਲਵਿੰਦਰ ਸਿੰਘ ਕੁੰਬੜਾ ਦੇ ਨਾਲ ਖੜੇ ਆ ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਇਸ ਮਲੇ ਦੇ ਉੱਤੇ ਆਪਾਂ ਥੋੜੇ ਜੇ ਇਕਜੁੱਟ ਹੋਈਏ ਪਾਰਟੀ ਲੈਵਲ ਆਪਣੇ ਨਿੱਜੀ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਤੋਂ ਉੱਪਰ ਉੱਠ ਕੇ ਇਹ ਇੱਕ ਵਾਤਾਵਰਣ ਦਾ ਮਾਹੌਲ ਹੈ ਵਾਤਾਵਰਣ ਦੀ ਗੱਲਬਾਤ ਹੈ ਇਹਨੂੰ ਸਾਂਭਣ ਦੇ ਲਈ ਇਹਨੂੰ ਇਹਨੂੰ ਬਚਾਉਣ ਦੇ ਲਈ ਆਪਾਂ ਇਕਜੁੱਟ ਹੋ ਕੇ ਜੇ ਕੋਈ ਮੋਰਚਾ ਲਾਉਣਾ ਪਿਆ ਤਾਂ ਵੈਸੇ ਮੈਂ ਉਮੀਦ ਕਰਦਾ ਤਵਕਕੋ ਕਰਦਾ ਮੈਂ ਪੰਜਾਬ ਸਰਕਾਰ ਦੇ ਕੋਲੋਂ ਕਿ ਉਹਨਾਂ ਦੇ ਹੋ ਸਕਦਾ ਇਹ ਨੋਟਿਸ ਦੇ ਵਿੱਚ ਨਾ ਆਈ ਹੋਵੇ ਕਿ ਇਹ ਰੁਕ ਵੱਡੇ ਜਾ ਰਹੇ ਨੇ ਪਰ ਇਦਾਂ ਹੁੰਦਾ ਨਹੀਂ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੁੰਦਾ ਕਿ ਕੰਮ ਕਿੱਦਾਂ ਹੋਇਆ ਇਹਦੇ ਬਾਰੇ ਹੁਣ ਸਰਕਾਰ ਦੱਸੂਗੀ ਪਰ ਇਹ ਕੰਮ ਸਰਕਾਰ ਜੇ ਨਾ ਹੋਣ ਦੇਵੇ ਤਾਂ ਬਿਹਤਰ ਹੈ ਨਹੀਂ ਤਾਂ ਜੇ ਸਾਨੂੰ ਸੰਘਰਸ਼ ਵੜਣਾ ਪਿਆ ਤਾਂ ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਆਂ ਐਵੇਂ ਇੱਕ ਮੈ ਮੈਨੂੰ ਇੱਕ ਹਫਤਾ ਜੀ ਛੋਟੀ ਯਾਦ ਆ ਗਈ ਉਹ ਮੈਂ ਤੁਹਾਨੂੰ ਸਾਂਝੀ ਕਰਾਂ ਤੁਹਾਡੇ ਨਾਲ ਐਵੇਂ ਭਰ ਮੈਂ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ 2 ਜਾਂ 4 ਲੋਕੋ ਬਦਰਾ ਲਿਆਂ ਵੀ ਜਿਹੜੀ ਮੁੱਕਣੀ ਨਹੀਂ ਐਡੀ ਲੰਮੀ ਆ ਸਾਡੀ ਕਤਾਰ ਲੋਕੋ ਵੇਲੜ ਵਗ ਨਹੀਂ ਖੇਤਾਂ ਵਿੱਚ ਵੜਨ ਦੇਣੇ ਕਿਉਂਕਿ ਸਾਡੇ ਮੱਕ ਹੱਕਾਂ ਦੀ ਮੱਕੀ ਤਾਂ ਹੋਈ ਚਾਬੂ ਵੇਲੜ ਵਗ ਨਹੀਂ ਖੇਤਾਂ ਵਿੱਚ ਵੜਨ ਦੇਣੇ ਸੋ ਇਹ ਅਸੀਂ ਇਦਾਂ ਦੇ ਜਿਹੜਾ ਪੰਜਾਬ ਦਾ ਵਾਤਾਵਰਣ ਨੂੰ ਸਰਕਾਰਾਂ ਦਾ ਵਾਤਾਵਰਨ ਬਚਾਉਣ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰ ਵਾਤਾਵਰਨ ਨੂੰ ਖਰਾਬ ਕਰ ਰਹੀ ਹੈ ਪੰਜਾਬ ਦੇ ਵਿੱਚ ਪਹਿਲਾਂ ਨਸ਼ਾ ਤਸਕਰੀ ਫਿਰ ਉਸ ਤੋਂ ਬਾਅਦ ਗੈਂਗਸਟਰ ਬਾਅਦ ਤੇ ਹੁਣ ਆ ਜਿਹੜਾ ਰੁੱਖਾਂ ਦਾ ਰੁੱਖਾਂ ਦੇ ਮਗਰ ਜਿਹੜੀ ਸਰਕਾਰ ਪੈ ਗਈ ਆ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਚਾਹੇ ਸਾਨੂੰ ਜੇ ਸਾਹਤ ਤੱਕ ਜਾਣਾ ਪਵੇ ਇੱਥੇ ਮੋਰਚੇ ਵੀ ਲਾਵਾਂਗੇ ਤੇ ਮਾਨ ਸਾਹਿਬ ਯਾਦ ਕਰੋ ਇਹ ਉਹੀ ਧਰਤੀ ਆ ਜਿੱਦੇ ਸਾਹਮਣੇ ਤੁਸੀਂ ਖੜ ਕੇ ਕਦੇ ਮੋਰਚਾ ਲਾਇਆ ਸੀ ਤੇ ਅੰਬਸਾਹਬ ਗੁਰਦੁਆਰੇ ਦੇ ਸਾਹਮਣੇ ਮੈਨੂੰ ਚੇਤਾ ਹੈ ਅੱਜ ਉਹ ਅਸੀਂ ਤੁਹਾਡੇ ਨਾਲ ਹੀ ਹੁੰਦੇ ਸੀ ਉਦੋਂ ਜਦੋਂ ਤੁਸੀਂ ਇੱਥੇ ਬੇਹੋਸ਼ ਹੋ ਕੇ ਡਿੱਤੇ ਸੀ ਧੁੱਪ 'ਚ ਕਿਉਂਕਿ ਉਦੋਂ ਰੋਖ ਨਹੀਂ ਸੀਗੇ ਤੇ ਹੁਣ ਜਿਹੜੇ ਰਹਿੰਦੇ ਰੋਖ ਨੇ ਜੇ ਤੁਸੀਂ ਉਹ ਵੀ ਵਢਾਉਣੇ ਆ ਤਾਂ ਪੰਜਾਬ ਦੀ ਜਵਾਨੀ ਵੀ ਇਦਾਂ ਬੇਹੋਸ਼ ਹੋ ਕੇ ਡਿੱਗੂ ਤੇ ਅਸੀਂ ਇਹ ਕੰਮ ਦੇ ਲਈ ਕੁੰਬੜਾ ਸਾਹਿਬ ਅਤੇ ਰੈਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਆਖਰੀ ਦਮ ਤੱਕ ਖੜਾਂਗੇ ਪੰਜਾਬ ਦੀ ਇਸ ਰੁੱਖਾਂ ਦੀ ਇਸ ਵਾਤਾਵਰਣ ਨੂੰ ਬਚਾਉਣ ਲਈ ਇਹਨਾਂ ਰੁੱਖਾਂ ਦੀ ਕਟਾਈ ਨਹੀਂ ਹੋਣ ਦੇਵਾਂਗੇ ਇਹਨਾਂ ਕੁਝ ਕਹਿੰਦਾ ਹੋਇਆ ਛਿਮੰਦਾ ਜਾ ਚਕਾਂ ਵਾਹਿਗੁਰੂ ਜੀ ਕਾ ਖਾਲਸਾ